ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਮੋਬਾਈਲ ਨੰਬਰ ਹੈ 84270198। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਵੀਰੇ ਜਸਵਿੰਦਰ ਸਿੰਘ ਹੈ ਜੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਵੀਰੇ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ 97796 ਜੀ 21161।
97796 21161।
ਹਾਂਜੀ।
ਅੱਜ ਆਪਾਂ ਦਿਖਾਵਾਂਗੇ ਇੱਕ ਤਾਜੀ ਜਰਸੀ ਸੂਈ ਵੀ ਤੇ ਇੱਕ ਗੱਭਣ।
ਹਾਂਜੀ ਹਾਂ।
ਜਿਹੜੇ ਆਪਾਂ ਜਰਸੀ ਸੂਈ ਵੀ ਦੇਖੀਏ ਨੇ, ਕਦੋਂ ਕੁ ਸੂਈ ਹੈ ਇਹ?
ਇਹ ਵੀਰੇ ਮਨ ਸਵੇਰੇ ਸੂਈ ਸੀ 4 ਵਜੇ, ਆ ਘੰਟਾ ਕੁ ਹੋ ਗਿਆ ਜੇਰ ਪਈ ਨੂੰ।
ਜੇਰੇ ਦੀ ਆ ਪਈ ਹੈ ਹਨਾ?
ਹਾਂਜੀ ਹਾਂ।
ਬੱਚਾ ਇਹਨੇ ਕੀ ਦੇਦਾ?
ਬੱਚਾ ਵੱਛੀ ਦਿੱਤੀ ਹੈ ਜੀ, ਬਹੁਤ ਚੰਗੇ ਸੀਮਨ ਦੀ ਹੈ, ਸੁਪਰੀਮ ਦੀ ਹੈ ਜੀ ਇਹ ਜਰਸੀ ਦੀ।
ਠੀਕ ਹੈ, ਪਿੱਛੇ ਆ ਗਈ ਜਰਸੀ ਬੱਚੀ।
ਹਾਂਜੀ ਹਾਂ।
ਤੇ ਮੇਰੇ ਹਿਸਾਬ ਨਾਲ ਬੈਠ ਦੰਦਾ ਜੀ ਹੋਊ ਇਹ।
ਪੈੜ ਇਹ ਛਿੱਗੀ ਹੈ ਜੀ, ਇਹ HF ਦੇ ਪੇਟੋਂ ਪੈਦਾ ਹੋਈ ਹੋਈ ਹੈ ਜੀ ਆਪ ਹੀ ਖੁਦ।
ਠੀਕ ਹੈ, ਕੱਦ ਕਾਠ ਵਾਲੀ ਬੈੜ ਆ ਜਮਾ।
ਹਾਂ, ਤਾਈਓ ਕੱਦ ਕਾਠ ਦੀ ਆ, ਪਿੱਛੋਂ ਚੜਾਈ ਚੜੂਈ ਦੇਖੋ ਪੁੜੇ ਪੜੇ ਦੀ ਇਹਦੀ।
ਸੋ ਪੈਟ ਪੁੜੇ ਚੜਾਈ ਦੇਖੋ ਜਮਾ,
40 ਕਿਲੋ ਵਾਲੀ ਮਾਂ ਦੀ ਆਪ ਇਹ ਵੈੜ।
ਚੌੜੀ ਚਾਪੜ। ਤੇ ਦੁੱਧ ਕਿੰਨਾ ਕੁ ਦੱਸਿਆ ਮਾਲਕਾਂ ਨੇ?
ਦੁੱਧ ਵੀਰੇ ਪਲੂਣ ਦਾ 25 ਕਿਲੋ ਦਿੱਤਾ ਹੋਇਆ।
ਤੇ ਬੋਲਾ ਕਿੰਨਾ ਕੁ ਚੋਇਆ ਸਵੇਰੇ ਆਪਾਂ?
ਵੀਰੇ ਸਵੇਰੇ 4 ਕਿਲੋ ਬੋਲਾ ਕੱਢਿਆ ਹੈ।
ਧਾਰਾ ਧੂਰਾ ਓਕੇ ਹੁਣ?
ਧਾਰਾਂ ਦੀ ਓਕੇ ਮਾਰ ਕੇ ਦਿਖਾ ਦਾਂਗੇ ਆਪਾਂ।
ਧਾਰਾ ਮਾਰ ਕੇ ਦਿਖਾ ਦਿਓ ਪਹਿਲਾਂ।
ਲੇਵਾ ਲੂਵਾ ਦਿਖਾ ਦੋ ਨੇੜੇ ਤੋਂ ਮਾੜਾ ਜਿਹਾ। ਠੰਡੀ ਸੀ।
ਸੋ ਵੀਰੋ ਧਾਰਾਂ ਦੇਖੋ, ਕਿਆ ਬਾਤ ਆ, ਪੂਰਾ ਮੋਟਾ ਚੋਣ ਸਾਫ ਸੁਥਰਾ। ਤੇ ਬਾਈ ਜੀ ਨਿਆਣਾ ਮੈਂ ਕਹਿੰਦਾ ਪਾਉਣ ਦੀ ਲੋੜ ਹੀ ਨਹੀਂ ਹਨਾ।
ਮੈਂ ਕਿਹਾ ਬੇਫਿਕਰ ਹੋ ਜਾ ਬਈ ਯਾਰ।
ਸੋ ਧਾਰਾਂ ਦੇਖੋ ਕਿਆ ਬਾਤ ਆ, ਜਮਾਂ ਜਿਵੇਂ ਤੂੜੀ ਵਾਲੀ ਪਰ ਚੱਲਦਾ ਟਰਾਲੀ ਭਰਦੀ ਤੁਰੀ ਜਾਂਦੀ ਆ, ਤੇ ਉਹ ਸਿਸਟਮ ਦਾ ਚੋਣ ਆ।
ਸਹੀ ਗੱਲ ਹੈ।
ਤੇ ਸੀਲ ਠੰਡੀ ਆ।
ਨਦੀਆਂ ਬਹਾ ਦੂ ਵੀਰੇ, ਇੰਨਾ ਭੈੜਾ ਚੋਣ ਲੱਗੀ।
ਤੇ ਐਤਕੀ ਕਿੰਨਾ ਦੁੱਧ ਮੰਨ ਕੇ ਲੈਵੇ ਬੰਦਾ ਇਹਨੂੰ?
ਵੀਰੇ 25 ਪਲੱਸ ਦੇ ਦੂ ਬੜੇ ਰਾਮਦਾਰੀ ਦੇ ਨਾਲ।
ਸੋ ਕੱਦ ਕਾਠ ਵਗੈਰਾ ਦੇਖੋ ਤੇ ਬਿਊਟੀ ਸਾਫ ਸੁਥਰੀ ਚੰਗੀ, ਜਿੰਦ ਜਾਨ ਬਹੁਤ ਆ ਤੇ ਰਾਜੀ ਪਲੀ ਪੁਲੀ ਬਹੁਤ ਜ਼ਿਆਦੇ ਆ।
ਲੈ ਚੱਲ ਲੰਮੀ। ਇਹ ਜਰਸੀ ਦਾ ਵੀਰੇ ਗਿੱਠ ਮੂਹਰ ਨੂੰ ਆ, ਲੇਵਾ ਗਿੱਠ ਹੀ ਬਾਹਰ ਨੂੰ ਆ ਪਿੱਛੇ ਨੂੰ।
ਠੀਕ ਹੈ, ਅੱਗੇ ਪਿੱਛੇ ਦਾ ਹਵਾਨਾ ਹਨਾ, ਤੇ ਘਮਾਈ ਮਾੜੀ ਫੇਸ ਕੁਆਲਿਟੀ।
ਅੱਗੇ ਪਿੱਛੇ ਦਾ ਹਵਾਨਾ ਇਹਨੂੰ ਕਹਿੰਦੇ ਆ। ਫੇਸ ਫੂਸ ਦਿਖਾ ਦੇ ਚੰਗੀ ਤਰ੍ਹਾਂ।
ਸੋ ਪੂਰੇ ਕੱਦ ਬੈੱਡ ਵਾਲੀ ਤੇ ਮੂੰਹ ਮੱਥਾ ਦੇਖੋ, ਜਿੰਦ ਜਾਨ ਜਮਾ ਹਕੀਕਤ। ਤੇ ਬਾਕੀ ਹਵਾਨੇ ਤੇ ਨਾੜਾ ਵਗੈਰਾ ਦੇਖੋ, ਬਹੁਤ ਸੋਹਣੇ ਸਾਫ ਸੁਥਰੇ।
ਛੋਟੀ ਛਾਟੀ ਤਾਂ ਇਹਨੂੰ ਮੰਨੇ ਨਾ ਕੋਈ ਵੀ ਛੋਟੀ ਨਿਕਲੇ ਉਹ ਕੋਲੇ ਆ ਕੇ।
ਠੀਕ ਆ, ਫੁੱਲ ਸਾਈਜ਼ ਆ ਤੇ ਪਿੱਛੇ ਇਹਦੇ ਬੱਚੀ ਆ ਹਨਾ।
ਹਾਂਜੀ, ਪਿੱਛੇ ਵੱਛੀ ਆ ਸੁਪਰੀਮ ਦੀ।
ਤੇ ਰੇਟ ਇਹਦਾ ਕੀ ਰਹੂਗਾ?
ਰੇਟ ਵੀਰੇ ਫੋਨ ਤੇ ਕਰਾਂਗੇ, ਹੋਊਗਾ ਵਾਜਬੀ।
ਸੋ ਰੇਟ ਬਿਲਕੁਲ ਵਾਜਬ ਹੋਊਗਾ ਪਿੱਛੇ।
ਨਾੜਾਂ ਨੂੜਾਂ ਬਹੁਤ ਚੰਗੀਆਂ ਲੱਗੀਆਂ ਲੇਵੇ।
ਠੀਕ ਹੈ, ਸੋ ਹਵਾਨਾ ਦੇਖੋ ਅੱਗੇ ਪਿੱਛੇ ਦਾ ਬਿਲਕੁਲ ਕੰਪੈਕਟ। ਤੇ ਜਿਹੜੀ ਕਹਿੰਦੇ ਦੋ ਜਾਣੇ ਬਹਿ ਕੇ ਚੋਂਦੇ ਆ, ਉਹ ਵਹਿੜ ਆ ਜਮਾ ਸਾਫ ਸੁਥਰੀ। ਸੋ ਦੇਖੋ ਚਾਰੇ ਥਾਂ ਨਿਖਣਵੇਂ ਤੇ ਬੱਚਾ ਇਹਦੇ ਪਿੱਛੇ ਬੱਚੀ,
ਆ ਲੈ ਬੱਚਾ ਚਾਹੇ ਛੱਡ ਚਾਹੇ ਨਾ ਛੱਡ, ਆਈਂ ਬਹਿ ਜਾ ਚਾਹੇ ਜਦੋਂ ਮਰਜੀ ਬੈਠੀ ਚੱਲ ਬਈ ਯਾਰ, ਬੁੜੀਆਂ ਬੈਠੀ ਜਾਣ, ਕੁੜੀਆਂ ਬੈਠੀ ਜਾਣ, ਕੋਈ ਚੱਕਰ ਹੀ ਨਹੀਂ।
ਜਦੋਂ ਮਰਜੀ ਬਹਿ ਜਾਓ ਹਨਾ। ਠੀਕ ਹੈ, ਸੋ ਚੋਣ ਪਸਮਾ ਦੇਖੋ ਜਮਾ, ਮੰਨ ਕੇ ਚੱਲ ਵੀ ਮਿੰਨੀ ਬੱਸ ਨੂੰ ਜਿੱਥੇ ਮਰਜੀ ਹੱਥ ਦੇ ਕੇ ਰੋਕ ਲਓ, ਇੱਕ ਤਰ੍ਹਾਂ ਦੀ ਫਰਿੱਜ ਹੀ ਆ ਗਈ ਜਮਾ।
ਫਰਿੱਜ ਆ ਵੀਰੇ ਯਾਰ, ਯਾਦ ਰੱਖੂ ਜਿਹੜਾ ਲੈ ਗਿਆ ਯਾਰ।
ਸੋ ਬਾਕੀ ਪਿੱਛੇ ਬੱਚੀ ਦੇਖੋ ਬਹੁਤ ਪਿਆਰੀ।
ਮਗਰ ਬੱਚਾ ਵੀ ਸਾਲੋਂ ਅੰਦਰ ਤਿਆਰ ਹੋਣ ਵਾਲਾ।
ਠੀਕ ਹੈ, ਤੇ ਬਾਕੀ ਮਿਲਕ ਵੇਨ ਵਗੈਰਾ ਦੇਖੋ ਸਾਫ ਸੁਥਰੀ ਸੋਹਣੀ ਮਿਲਕ ਵੇਨ ਤੇ ਚਾਰੇ ਥਾਂ ਨਿਖੜਵੇਂ ਤੇ ਦੂਜੇ ਪਾਸੇ ਦੂਜਾ ਥਣ ਨਹੀਂ ਦਿਖਾਈ ਦਿੰਦਾ ਥਣ।
ਚਾਰੇ ਪੱਲਿਆਂ ਤੋਂ ਪੂਰੀ ਤਾਂ ਤੋਂ ਚੜਾਈ ਦੇਖੀ, ਮੈਂ ਵਰਗੀ ਚੜਾਈ ਹੈ ਜੀ।
ਸੋ ਦੇਖੋ ਪੈਠ ਫੁੱਟ ਦੀ ਬਣਤਰ। ਤੇ ਵੀਰੇ ਦੂਜੇ ਨੰਬਰ ਆਪਾਂ ਜਿਹੜੀ ਗੱਭਣ ਦੇਖੀ ਨਾ ਡੱਬੀ ਬੈੜ, ਇਹ ਕਿਹੜਾ ਸੂਆ ਸੂੰਦੀ ਆ?
ਇਹ ਵੀ ਵੀਰੇ ਵੱਛੀ ਦੂਸਰਾ ਸੂਆ ਸੂੰਦੀ ਆ, ਮੂੰਹੋਂ ਛੇ ਦੰਦ ਆ ਜੀ।
ਮੂੰਹੋਂ ਛੇ ਦੰਦ ਤੇ ਹਵਾਨੇ 'ਚ ਪਲਾਂਝਾਂ ਪਲੂੰਝਾਂ ਬਹੁਤ ਪਈਆਂ ਹਨਾ।
ਹਾਂ ਜੀ ਹਾਂ, ਕਾਗਜ਼ੀ ਲੇਵਾ ਵੀਰੇ।
ਸੋ ਜਮਾ ਕਿਆ ਬਾਤ ਆ, ਆਹ ਦੇਖੋ ਜਮਾ, ਕਿਆ ਬਾਤ ਆ।
ਲੈ ਬੈਠਿਆ ਨਹੀਂ ਜਾਣਾ ਜਿੱਦੇ ਤਿਆਰੀ ਤੇ ਹੋਊਗੀ।
ਹਾਲੇ ਤਾਂ ਇਹ ਮੰਨ ਕੇ ਚੱਲੋ ਜਿਵੇਂ ਤੂੜੀ ਵਾਲਾ ਟਰਾਲੀ ਭਰਦੇ ਹੁੰਦੇ ਵੀ ਭੂਕ ਕਸੇ ਜਿਹੀ ਹਾਲੇ ਤਾਂ ਗੱਲ ਆ ਵੀ ਤੂੜੀ ਇਹਦੇ ਵਿੱਚ ਪਾਉਣੀ ਆ ਹਾਲੇ ਤਾਂ, ਹਨਾ?
ਹਜੇ ਇੱਕ ਹਫ਼ਤਾ ਪੂਰਾ ਲੈ ਜੂਗੀ। ਹਜੇ ਤਾਂ ਸਰੋਂ ਦਾ ਤੇਲ ਹੀ ਮਾਰੀ ਜਾਂਦੀ ਹੈ ਥੱਲੋਂ ਵੀ ਬਈ।
ਜਾਇਜ਼ ਗੱਲ ਆ। ਤੇ ਇੱਕ ਇੱਕ ਹਫਤਾ ਕੱਢ ਦੇਣਾ ਸੂਣ 'ਚ, ਦੁੱਧ ਕਿੰਨਾ ਮੰਨ ਕੇ ਲਵੇ ਬੰਦਾ?
ਥਣ ਥੁਣ ਦੇਖ ਐਸਾ ਦੁੱਧ ਵੀਰੇ ਪਲੂਣ ਦਾ 25 ਕਿਲੋ ਤੋਂ ਇਹਦਾ ਹੀ ਬਾਹਰ ਦਿੱਤਾ ਹੋਇਆ।
25 ਕਿਲੋ।
ਹਾਂ, 26 27 ਕਿਲੋ ਦੁੱਧ ਦੇ ਦੂ ਐਤਕੀ ਬੜੇ ਆਰਾਮਦਾਰੀ ਦੇ ਨਾਲ।
ਤੇ ਠੰਡੀ ਸੀਲ ਦੇ ਮੈਂ ਕਿਆ ਬਾਤ ਆ, ਹਨਾ?
ਫੇਸਬੁੱਕ ਕੁਆਲਿਟੀ ਦਿਖਾ ਦੇ, ਬਹੁਤ ਚੰਗੀ ਹੈ, ਤੋਰ ਦੇ।
ਸੋ ਫੇਸ ਕੁਆਲਿਟੀ ਵਗੈਰਾ ਦੇਖੋ ਤੇ ਜਿੰਦ ਜਾਨ ਤੇ ਬਾਕੀ ਹਵਾਨੇ ਤੇ ਨਾੜਾ ਦੇਖੋ, ਕਿਆ ਬਾਤ ਆ ਜਮਾ। ਤੇ ਜਿਵੇਂ ਗੰਨੇ ਦੀ ਫੱਕ ਟੋਕਰ ਜੁਲਜੀ ਪਈ ਹੁੰਦੀ ਆ, ਉਹ ਸਿਸਟਮ ਆ। ਚਾਰੇ ਥਾਂ ਨਿਕਲਵੇਂ ਸਾਫ ਸੁਥਰੇ, ਪੂਰੀ ਵਿੱਥੀ।
ਚਾਹੇ ਕੋਈ ਮਸ਼ੀਨ ਤੇ ਲਾ ਲੇ ਬੰਦਾ ਇਹਨੂੰ, ਚਾਹੇ ਹੱਥੀਂ ਚਵਾਈ ਤੇ ਲਾ ਲੇ,
ਠੀਕ ਹੈ, ਠੀਕ ਹੈ। ਉਹ ਦੇਖੋ ਨਾੜਾ ਵਗੈਰਾ ਤੇ ਬਾਕੀ ਤੋਰਾ ਤਾਰਾ ਪੂਰੀ ਠੰਡੀ, ਮੱਝ ਨਾਲ ਮੁਕਾਬਲਾ ਕਰਦੀ ਆ, ਹਨਾ?
ਮੱਝ ਦਾ ਮੁਕਾਬਲਾ ਕਰੂਗੀ ਵੀਰੇ। ਝੋਲਾ ਦੇਖ ਲੈ ਵਿੱਚ ਕੈਸੀਆਂ ਨੇ।
ਸੋ ਹਾਲੇ ਹਫਤਾ ਪਿਆ ਜਮਾ, ਹਾਲੇ ਮੰਨ ਕੇ ਚੱਲੋ ਵੀ ਤੁਰਦੀ ਆ ਤੇ ਮੱਲਾਂ ਵਾਂਗੂ ਤੁਰਦੀ ਆ ਘੁੰਮ ਘੁੰਮ ਕੇ ਜਮਾ। ਤੇ ਰੇਟ ਫਿਰ ਵੱਧਦਾ ਹੋਊ ਇਹਦਾ?
ਰੇਟ ਬਚਦਾ ਹੋਊ ਵੀਰੇ, ਚੜਾਈ ਚੜੂਈ ਤੇ ਲਵਾਈ ਲਵੂਈ ਦੀ ਪੱਖ ਤੋਂ ਬਹੁਤ ਚੰਗੀ ਹੈ।
ਠੀਕ ਆ, ਠੰਡੀ ਸੀਲ ਆ ਜਮਾ।
ਮਹਾਂ ਚ ਗਰਾਊਂਡ 'ਚ ਖੜਾ ਕੇ ਚੋਈ ਜਾਵੇ ਬੰਦਾ ਬਈ ਯਾਰ।
ਸੋ ਜਾਇਜ਼ ਗੱਲ ਆ, ਰੇਲ ਗੱਡੀ ਹੋਈ ਜਮਾ, ਮੰਨ ਕੇ ਚਲੋ ਵੀ ਜਦੋਂ ਖੜ ਗਈ ਤਾਂ ਖੜ ਗਈ ਤੇ ਚੱਲ ਵੀ ਤਾਂ ਚੱਲ ਵੀ, ਹਨਾ?
ਲੈ ਚੱਲ। ਹਾਂ,
ਵੀ ਜਦੋਂ ਜਾਇਜ਼ ਗੱਲ ਆ।
ਹੱਥ ਮਾਰ ਜਾ ਦੇਖ ਲਈ ਬਾਹਰ।
ਤੇ ਠੰਡੀ ਠੁੰਡੀ ਦੇ ਵੀਰੇ ਜਮਾ ਤਾਂ, ਹਨਾ?
ਮੈਂ ਕਿਹਾ ਬਾਹਰ ਫਰਿੱਜ ਹੀ ਨੇ ਵੀਰੇ ਦੁੱਧ ਵਾਲੇ ਦੋਨੇ ਪੀਸ ਹੀ ਆਪਣੇ ਕੋਲੇ ਅੱਜ ਫਰਿੱਜ ਨੇ ਜਿਹੜੇ ਪੇਸ਼ ਕਰੇ ਆ,
ਮੰਨ ਕੇ ਚੱਲੇ ਦੋਨੇ 50 ਕਿਲੋ ਦੁੱਧ ਵਾਲੇ ਹੈਗੇ ਆ।
ਦੋਨੇ 50 ਕਿਲੋ ਦੁੱਧ ਵਾਲੇ ਹੈਗੇ ਆ ਵੀਰੇ।
ਠੀਕ ਹੈ।
ਲੈ ਇਹਦੇ ਥੱਲੇ ਤਾਂ ਚਾਹੇ ਬਜਾ ਦੁਬਾਰੇ ਲੈ,
ਤੇ ਸੋ ਆਹ ਹੁੰਦੇ ਜਰਸੀ, ਜਿਹੜਾ ਕਹਿੰਦਾ ਵੀਰ ਪੰਜਾਬ ਵਾਲੀ ਜਰਸੀ
ਇਹਨੂੰ ਕਹਿੰਦੇ ਆ ਪੰਜਾਬ ਵਾਲੀ ਜਰਸੀ।
ਤੇ ਧਾਰਾ ਧੂਰਾ ਓਕੇ ਹਨਾ?
ਬੱਚੇ ਜਿਹੇ ਜੇ ਮਰਜ਼ੀ ਲਈ ਜਾਓ, ਜੇ HF ਦਾ ਲੈਣਾ ਤਾਂ HF ਦਾ ਬੱਚਾ ਵੀ ਦੇ ਦੂ।
ਨੰਬਰ ਬੋਲ ਜੀ ਆਪਣਾ।
ਨੰਬਰ ਵੀਰੇ ਹੈਗਾ 9779621162।
ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਵੀਡੀਓ।